ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਆ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮੱਬੋਕੇ, ਤਹਿਸੀਲ ਮਮਦੋਟ ਤੇ ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਹੈਗਾ ਜੀ। ਫਿਰੋਜ਼ਪੁਰ ਦੀ ਦੂਰੀ ਜਿਹੜੀ ਆ ਤਕਰੀਬਨ ਉੱਨੀ ਵੀਹ ਕਿਲੋਮੀਟਰ ਦੀ ਆ ਤੇ ਮਮਦੋਟ ਤਕਰੀਬਨ ਬਾਰਾਂ ਕਿਲੋਮੀਟਰ ਰਹਿ ਜਾਂਦਾ। ਬਿਲਕੁਲ ਬਾਰਡਰ ਦੇ ਉੱਪਰ ਜਿਹੜਾ ਪਿੰਡ ਆ ਦੋਸਤੋ, ਅੱਧਾ ਕਿਲੋਮੀਟਰ ਨਾਲ ਹਿੰਦੁਸਤਾਨ ਪਾਕਿਸਤਾਨ ਜਿਹੜਾ ਬਾਰਡਰ ਲੱਗਦਾ ਹੈਗਾ। ਐਨੀਮਲ ਜਿਹੜੇ ਹੈਗੇ ਆ ਖਾਸ ਤੌਰ ਤੇ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਆ, ਦੋ ਮੱਝਾਂ ਦਿਖਾਉਣੀਆਂ, ਇੱਕ ਜਰਸੀ ਦੀ ਵੈੜ ਵੇਖਣ ਦੇ ਵਿੱਚ ਮਿਲੇਗੀ ਤੁਹਾਨੂੰ। ਪਸ਼ੂ ਜਿਹੜੇ ਹੈਗੇ ਦੋਸਤੋ, ਇੱਕ ਬਿਲਕੁਲ ਤਿਆਰੀ ਦੇ ਵਿੱਚ ਆ, ਢੁੱਕਾ ਪਸ਼ੂ ਰੈਡੀ ਆ ਸੂਣ ਦੇ ਵਿੱਚ। ਇੱਕ ਜਿਹੜੀ ਜਰਸੀ ਵੈੜ ਆ ਦੋਸਤੋ, ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਗੱਭਣ ਤੇ ਨਾਲ ਤੋਕੜ ਆ, ਠੀਕ ਹੈ ਜੀ। ਇੱਕ ਮੱਝ ਹੈਗੀ ਆ ਬਾਈ ਹੋਰਾਂ ਦੇ ਕੋਲ, ਇਹ ਵੀ ਤੋਕੜ ਗੱਭਣ ਆ, ਮਿਲਕ ਵੀ ਪੂਰਾ ਹੈਗਾ ਤੇ ਗੱਭਣ ਵੀ ਜਿਹੜੀ ਚੈੱਕ ਪਾਸ ਆ। ਵਧੇਰੇ ਡਿਟੇਲ ਜਿਹੜੀ ਹੈਗੀ ਆ, ਫੁੱਲ ਇਨਫੋਰਮੇਸ਼ਨ ਆ, ਉਹ ਆਪਾਂ ਵੀਰ ਹੋਣਾ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ, ਕਰ ਲੈਂਦੇ ਹਾਂ ਬਾਈ ਹੋਰਾਂ ਨਾਲ ਗੱਲਬਾਤ। ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਵੀਰੇ। ਸਭ ਤੋਂ ਪਹਿਲਾਂ ਵੀਰੇ ਆਪਣੇ ਭੈਣ ਭਰਾਵਾਂ ਨੂੰ ਆਪਣਾ ਨਾਮ ਜ਼ਰੂਰ ਦੱਸ ਦਿਓ ਜੀ।
ਮੇਰਾ ਨਾਮ ਗੁਰਭੇਜ ਸਿੰਘ ਜੀ, ਪਿੰਡ ਮੱਬੋਕੀ ਚੌਂਕੀ, ਤਹਿਸੀਲ ਮਮਦੋਟ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਆ, ਠੀਕ ਆ। ਤੇ ਗੁਰਭੇਜ ਵੀਰੇ, ਨਾਲ ਲੱਗਦੇ ਪਿੰਡ ਹੋਰ ਕਿਹੜੇ ਆ ਘੱਟੋ ਘੱਟ ਵੀ ਜੇ ਕਿਸੇ ਨੇ ਲੋਕੇਸ਼ਨ ਵੀ ਲਾਉਣੀ ਹੋਵੇ, ਆਉਣਾ ਹੋਵੇ ਖਾਸ ਤੌਰ ਤੇ?
ਨਾਲ ਦੇ ਪਿੰਡ ਜੀ ਬਾਰੇ ਕਿਆਂ ਤੋਂ ਰੋਡ ਮਮਦੋਟ ਰੋਡ, ਜਿਹਨੂੰ ਮਰਜ਼ੀ ਪੁੱਛ ਲੈਣ ਜੀ।
ਠੀਕ ਆ ਜੀ,
ਬਾਰੇ ਕਿਆਂ ਤੋਂ ਰੋਡ ਮਮਦੋਟ ਰੋਡ, ਸੈਣੀ ਵਾਲੇ ਬਾਰਡਰ ਤੋਂ ਜੀ।
ਠੀਕ ਆ ਜੀ, ਠੀਕ ਆ ਜੀ,
ਹਾਂਜੀ, ਸਿੱਧਾ ਰੋਡ ਪਿੰਡ ਸੜਕ ਦੇ ਉੱਤੇ ਹੈ ਜੀ ਆਪਣਾ ਮੱਬੋਕੀ ਚੌਂਕੀ।
ਠੀਕ ਹੈ ਜੀ, ਮੱਬੋਕੀ ਚੌਂਕੀ ਹੈ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਤੇ ਗੁਰਭੇਜ ਵੀਰੇ, ਅੱਜ ਤਿੰਨ ਪਸ਼ੂ ਮੈਂ ਜਿੱਦਾਂ ਦਿਖਾਤੇ ਆ, ਦੋ ਤਾਂ ਆਪਣੇ ਕੋਲ ਮੱਝਾਂ, ਇੱਕ ਤਿਆਰੀ 'ਚ, ਇੱਕ ਤੋਕੜ ਗੱਭਣ ਤੇ ਇੱਕ ਜਰਸੀ ਦੀ ਵਹਿੜ ਆ।
ਹਾਂਜੀ ਹਾਂਜੀ ਅੱਜ ਆਪਣੇ ਕੋਲ ਹੈਗਾ ਜੀ ਇੱਕ ਆ ਤੀਜੇ ਸੂਏ ਮੈਂ ਸੂਣ ਨੂੰ ਬਿਲਕੁਲ ਤਿਆਰ ਆ ਜੀ।
ਠੀਕ ਹੈ ਜੀ,
ਮਿਲਕਿੰਗ ਇਹਦੇ ਪਿਛਲੇ ਸੂਏ ਚੌਦਾਂ ਪਲੱਸ ਹੀ ਰਹੀ ਹੈ ਜੀ।
ਚੌਦਾਂ ਪਲੱਸ ਰਹੀ ਹੈ ਜੀ।
ਹਾਂਜੀ ਹਾਂਜੀ ਤੇ ਇਸ ਸੂਏ ਦੇਖੋ ਮਹਾਰਾਜ ਦੀ ਕਿਰਪਾ ਨਾਲ ਵਧੇਰੇ ਜਾਂ ਆਸ ਪਾਸ ਰੱਖਦੇ ਆ ਜੀ, ਵੀ ਪੰਦਰਾਂ ਸੋਲਾਂ ਪਲੱਸ ਰੱਖਾਂਗੇ ਜੀ।
ਠੀਕ ਆ, ਠੀਕ ਆ, ਠੀਕ ਆ ਜੀ।
ਹਾਂਜੀ, ਤੇ ਅਗਲੇ ਦੂਜੇ ਨੰਬਰ ਤੇ ਆ ਗਈ ਹੈ ਜੀ।
ਨਹੀਂ ਕੋਈ ਗੱਲ ਨਹੀਂ, ਆਪਾਂ ਇਹਦੇ ਬਾਰੇ ਖਾਸ ਤੌਰ ਤੇ ਕਰੀ ਵੀਰ ਜੀ ਗੱਲ ਕਰਦੇ ਹਾਂ। ਸੂਆ ਤੀਜਾ ਸੂਣਾ ਇਹਨੇ, ਠੀਕ ਆ।
ਹਾਂਜੀ ਹਾਂਜੀ
ਤੇ ਮੂੰਹ ਫੇਸ ਦੀ ਜਿਹੜੀ ਕਿਸਾਨ ਵੀਰੋ ਤੁਸੀਂ ਵੇਖੋ, ਐਦਾਂ ਦਾ ਜਿਹੜਾ ਫੇਸ ਹੈਗਾ ਜੀ ਮੱਝ ਦਾ, ਸਿੰਗਾਂ ਸੁੰਗਾਂ ਦੀ ਬਣਤਰ ਸੋਹਣੀ ਆ, ਬਾਡੀ ਸਟਰਕਚਰ ਜਿਹੜਾ ਹੈਗਾ ਮੀਡੀਅਮ ਹਾਈਟ ਦੇ ਵਿੱਚ, ਮੈਂ ਕਹੂੰਗਾ ਮੀਡੀਅਮ ਹਾਈਟ ਦੇ ਵਿੱਚ ਆ। ਤੇ ਤਕਰੀਬਨ ਹਵਾਨੇ ਵਾਲੇ ਪਾਸੇ ਦੇਖੋਗੇ ਤਾਂ ਬਹੁਤ ਖੂਬਸੂਰਤ ਥਣ ਲੇਵੇ ਲੱਗਾ ਹੈਗਾ। ਆ ਦੇਖੋ, ਵੱਡੀਆਂ ਮੱਝਾਂ ਦੇ ਵਿੱਚ ਇਹ ਮੱਝ ਹੈਗੀ ਆ, ਹਵਾਨੇ ਵਾਲੇ ਪਾਸਿਓਂ, ਦੁੱਧ ਵਾਲੇ ਪਾਸਿਓਂ। ਤੇ ਤਕਰੀਬਨ ਜਿਹੜੀ ਸ਼ੇਪ ਹੈਗੀ ਦੋਸਤੋ, ਸੂਹ ਤੋਂ ਲੈ ਕੇ ਬਿਲਕੁਲ ਜਿਹੜਾ ਧੁੰਨ ਦੇ ਨਾਲ ਟੱਚ ਕਰਦਾ, ਹਵਾਨੇ ਦਾ ਸਟਰਕਚਰ ਜਿਹੜਾ ਹੈਗਾ ਇਸ ਤਰ੍ਹਾਂ ਦਾ ਹੈ। ਤੇ ਕਮਾਲ ਦਾ ਜਿਹੜਾ ਥਣ ਲੱਗਾ, ਮੁੱਠੀ ਵਾਲਾ ਥਣ ਆ ਬਿਲਕੁਲ। ਆ ਕਰੋ ਚੈੱਕ, ਠੀਕ ਹੈ ਜੀ। ਗੈਪ ਜਿਹੜਾ ਹੈਗਾ ਥਣਾਂ ਦਾ ਉਹ ਵੀ ਬਾਕਮਾਲ ਆ, ਅਗਲੇ ਮਗਰਲੇ ਥਣਾਂ ਦੀ ਜਿਹੜੀ ਬਰਾਬਰਤਾ ਹੈਗੀ ਆ ਉਹ ਵੀ ਸੋਹਣੀ ਆ। ਤੇ ਵੀਰ ਨੇ ਕਿਹਾ ਤਕਰੀਬਨ ਚੌਦਾਂ ਕਿਲੋ ਦੀ ਜਿਹੜੀ ਚਵਾਈ ਹੈਗੀ, ਚੌਦਾਂ ਲੀਟਰ ਦੀ ਚਵਾਈ ਆ, ਉਹ ਦੂਜੇ ਸੂਬੇ ਦੇ ਵਿੱਚ ਕੀਤੀ ਹੈ ਤੇ ਹੁਣ ਇਹ ਮੱਝ ਤੀਜਾ ਸੂਆ ਸੂਣ ਜਾ ਰਹੀ ਆ। ਤੇ ਬਾਕੀ ਵੀਰ ਜਿੱਦਾਂ ਮਤਲਬ ਤੁਸੀਂ ਦੱਸਿਆ ਹਰ ਵਰਿਆਈ ਆ ਪਸ਼ੂ ਤੁਹਾਡਾ, ਜਿਹੜੀ ਆਪਾਂ ਅੱਗੇ ਵੀ ਤੋਕੜ ਗੱਭਣ ਵੀ ਦਿਖਾਉਣੀ ਹੈ, ਹਰ ਹਰ ਵਰਿਆ ਪਸ਼ੂ ਆ ਵੀ ਇੱਕੀਆਂ ਦਿਨਾਂ ਤੇ ਪੱਚੀਆਂ ਦਿਨਾਂ ਤੇ ਹੀਟ ਚ ਆ ਕੇ ਲੱਗ ਜਾਂਦਾ ਆਸੇ।
ਹਾਂਜੀ ਹਾਂਜੀ, ਹਰ ਵਰਿਆਈ ਹੈਗੀ ਆ ਜੀ। ਹਾਂਜੀ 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 ਹਾਂਜੀ
ਠੀਕ ਆ। ਤੇ ਇੱਕ ਵਾਰੀ ਗੁਰਭੇਜ ਭਾਈ ਇਹਨੂੰ ਨਾ ਆਪਾਂ ਖੋਲ ਕੇ ਬਾਹਰ ਆਪਣੇ ਵੀਰਾਂ ਨੂੰ ਦਿਖਾਈਏ।
ਜ਼ਰੂਰ ਜੀ।
ਘਰ ਦੇ ਐਨੀਮਲ ਆ ਦੋਸਤੋ, ਆ ਬੇਸ਼ੱਕ ਤੁਸੀਂ ਦੇਖ ਸਕਦੇ ਹੋ ਘਰ ਦੇ ਐਨੀਮਲ ਨੇ ਜਿੰਨੇ ਵੀ ਹੈਗੇ ਬਾਈ ਹੋਰਾਂ ਦੇ ਕੋਲ, ਤੇ ਉਹਨਾਂ ਦੇ ਵਿੱਚੋਂ ਅੱਜ ਜਿਹੜੇ ਤਿੰਨ ਨਗ ਨੇ ਇਹ ਵਿਕਾਊ ਆ। ਠੀਕ ਹੈ ਜੀ, ਸੇਲ ਕਰਦੇ ਪਏ ਆ। ਕਰੋ ਚੈੱਕ। ਥਣ ਲੇਵੇ ਦੀ ਬਹੁਤ ਵਧੀਆ ਹੈਗੀ, ਖੁੱਲਾ ਥਣ ਲੇਵਾ ਲੱਗਾ ਹੈਗਾ, ਭਾਂਡਾ ਚੰਗਾ, ਤੇ ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਘਰੇਲੂ ਵੀਰ ਦੇ ਕੋਲ ਆ, ਤੇ ਘਰੇਲੂ ਵੀਰਾਂ ਨੂੰ ਇੱਕ ਚਾਅ ਹੁੰਦਾ, ਖੁਸ਼ੀ ਹੁੰਦੀ ਹੈ ਵੀ ਜਦੋਂ ਘਰੇਲੂ ਪਸ਼ੂ ਕੋਈ ਸੇਲ ਕਰੇ ਤਾਂ ਆਪਾਂ ਘਰੋਂ ਪਸ਼ੂ ਲਈਏ। ਠੀਕ ਹੈ ਜੀ। ਪਿੱਠ ਪੁੱਠੇ ਦੀ ਜਿਹੜੀ ਆ ਬਿਲਕੁਲ ਰਾਜੀ ਆ। ਠੀਕ ਹੈ। ਤੇ ਦੁੱਧ ਵੱਲੋਂ ਜਿਹੜੀ ਦੋਸਤੋ ਕਮਾਲ ਕਰੂਗੀ, ਬਾਕੀ ਅੱਗੇ ਭਰਿਆ ਭਾਂਡਾ ਹੈ ਤੇ ਇਸ ਵਾਰ ਹੋ ਸਕਦਾ ਵੀ ਥੋੜ੍ਹੀ ਤੁਸੀਂ ਸੇਵਾ ਕਰਕੇ ਦੁੱਧ ਵਧੇਰੇ ਵੀ ਲੈ ਸਕਦੇ ਹੋਵੋ। ਬਾਕੀ ਚੌਦਾਂ ਲੀਟਰ ਜਿਹੜੀ ਆ ਚਵਾਈ ਬਾਈ ਹੋਰਾਂ ਨੇ ਕੀਤੀ ਆ ਸੈਕਿੰਡ ਟਾਈਮਰ ਦੀ। ਠੀਕ ਆ। ਤੇ ਗੁਰਭੇਜ ਬਾਈ ਮੁੱਲ ਕਿੰਨਾ ਕੀਤਾ, ਕੀ ਲੈਦੇ ਆ?
ਬਾਈ ਮੁੱਲ ਇਹਦਾ ਅਠੱਤਰ ਹਜ਼ਾਰ ਰੁਪਈਆ ਕੀਤਾ ਜੀ।
ਅਠੱਤਰ ਹਜ਼ਾਰ ਆ ਜੀ।
ਹਾਂਜੀ, ਮਾਣ ਤਾਨ ਕਰ ਦਾਂਗੇ ਜੋ ਬਣਦਾ ਹੋਇਆ ਜੀ।
ਠੀਕ ਆ।
ਹਾਂਜੀ।
ਅਠੱਤਰ ਹਜ਼ਾਰ ਜਿਹੜੀ ਦੋਸਤੋ ਇਸ ਪਹਿਲੇ ਨੰਬਰ ਵਾਲੀ ਮੱਝ ਦੀ ਵੀਰ ਉਹਨਾਂ ਡਿਮਾਂਡ ਕੀਤੀ ਆ। ਤੇ ਮੌਕੇ ਤੇ ਜਦੋਂ ਤੁਸੀਂ ਆਏ ਘਰੇ ਤਸੱਲੀ ਕਰ ਲਿਓ, ਬੇਸ਼ੱਕ ਤਿੱਪ ਕੇ ਤਸੱਲੀ ਕਰ ਲਿਓ। ਬਾਕੀ ਤਿਆਰੀ ਦੇ ਵਿੱਚ ਬਾਈ ਗੁਰਭੇਜ ਸਹੀ ਦਿਨ ਪੂਰੇ ਹੋ ਗਏ ਆ ਜਾਂ ਉੱਪਰ ਲੈ ਕੇ ਜਾ ਰਹੀ ਆ?
ਉੱਨੀ ਤਰੀਕ ਨੂੰ ਦਿਨ ਪੂਰੇ ਇਹਦੇ ਹੋਣੇ ਆ ਜੀ।
ਅੱਜ ਸੋਲਾਂ ਤਰੀਕ ਆ ਤੇ ਹਜੇ ਤਿੰਨ ਦਿਨ ਬਾਕੀ ਆ।
ਹਾਂਜੀ, ਤਿੰਨ ਦਿਨ ਬਾਕੀ ਆ ਜੀ ਇਹਦੇ ਸੂਣ ਵਿੱਚ, ਦਿਨ ਪੂਰੇ ਹੋਣ 'ਚ। ਤੇ ਕਈ ਡੰਗਰ ਉੱਪਰ ਵੀ ਲੈ ਜਾਂਦੇ, ਕੋਈ ਦੋ ਦਿਨ ਲੈ ਜੇ, ਕੋਈ ਤਿੰਨ ਦਿਨ ਲੈ ਜੇ।
ਠੀਕ ਆ, ਠੀਕ ਆ। ਤੇ ਗੱਭਣ ਵੀਰੇ ਫਿਰ ਅੱਗੇ ਮਾਲੀ ਤੋਂ ਹੀ ਆਪਾਂ ਕਰਵਾਈ ਖਾਸ?
ਹਾਂਜੀ ਹਾਂਜੀ, ਮਾਲੀ ਤੋਂ ਖਾਸ ਕਰਾਈ ਹੈ ਜੀ।
ਠੀਕ ਆ, ਮੋਹਰਾ ਦਾ ਮਾਲੀ ਸੀ।
ਹਾਂਜੀ, ਮੋਹਰਾ ਦਾ।
ਠੀਕ ਆ। ਬਾਕੀ ਦੋਸਤੋ ਹਜੇ ਸੂਣ ਦਾ ਕੋਈ ਲਾਗਾ ਸ਼ਾਗਾ ਕੋਈ ਮੈਨੂੰ ਦਿਸ ਨਹੀਂ ਰਿਹਾ ਗਾ, ਹਜੇ ਪੁੜੇ ਪਾੜੇ ਤੁਸੀਂ ਵੇਖੋ। ਠੀਕ ਆ। ਤੇ ਕਿਉਂਕਿ ਇੱਕ ਨਿਸ਼ਾਨੀ ਹੁੰਦੀ ਹੈ ਨਾਰਮਲ, ਜੇਕਰ ਆਪਾਂ ਦੇਖੀਏ ਪੁੜੇ ਪੜੇ ਨਵਾਏ ਹੋਣ ਤੇ ਪਸ਼ੂ ਬਿਲਕੁਲ ਤਿਆਰੀ ਦੇ ਵਿੱਚ ਹੋ ਜਾਂਦਾ ਸੂਣ 'ਚ। ਤੇ ਹੁਣ ਅਜੇ ਉੱਨੀ ਤਰੀਕ ਨੂੰ ਹਜੇ ਦਿਨ ਪੂਰੇ ਆ, ਤੇ ਉੱਪਰ ਤੁਸੀਂ ਜਿਹੜਾ ਐਸਟੀਮੇਟ ਲਗਾ ਸਕਦੇ ਹੋ ਕੋਈ ਪੰਜ ਦਿਨ, ਚਾਰ ਦਿਨ, ਕੋਈ ਹਫ਼ਤੇ ਤੱਕ ਵੀ ਪਸ਼ੂ ਲੈ ਜਾਂਦਾ। ਤੇ ਬਾਕੀ ਪੰਡਾਂ ਪਾਈਆਂ ਪਈਆਂ ਦੋਸਤੋ ਲੇਵੇ ਹਵਾਨੇ ਵਾਲੇ ਪਾਸਿਓ, ਤੇ ਅਠੱਤਰ ਹਜ਼ਾਰ ਮੁੱਲ ਆ। ਬਾਕੀ ਤੁਸੀਂ ਵੀਰ ਹੁਣਾਂ ਨਾਲ ਗੱਲਬਾਤ ਵਧੇਰੇ ਕਰਕੇ ਆਪਦੇ ਹਿਸਾਬ ਨਾਲ ਮੁੱਲ ਲਗਾ ਲਗਾ ਸਕਦੇ ਹੋ। ਬਾਕੀ ਅਠੱਤਰ ਹਜ਼ਾਰ ਜੈਨੂਅਨ ਮੁੱਲ ਆ। ਇਹੋ ਜਿਹੀ ਮੱਝ ਜਿਹੜੀ ਦੋਸਤੋ ਬਾਹਰ ਮਾਰਕੀਟ ਦੇ ਹਿਸਾਬ ਨਾਲ ਪਸ਼ੂ ਬਹੁਤ ਲੱਭਣੇ ਔਖੇ ਆ। ਗੁਰਭੇਜ ਬਾਈ ਅਗਲੇ ਨੰਬਰ ਤੇ ਜਿਹੜੀ ਆਪਣੇ ਕੋਲ ਤੋਕੜ ਤੇ ਗੱਭਣ ਆ ਗਈ ਮੱਝ, ਤੇ ਵੀਰ ਜੀ ਕਰੀਏ ਡਿਟੇਲ ਸ਼ੇਅਰ ਇਹਦੀ।
ਹਾਂਜੀ ਵੀਰ ਜੀ, ਇਹ ਦੂਜਾ ਦੂਜਾ ਸੂਆ ਸੂਈ ਆ ਜੀ।
ਦੂਜਾ ਸੂਆ ਚੱਲ ਰਹੀ ਹੁਣ
ਹਾਂਜੀ, ਚੱਲ ਰਹੀ, ਤੀਜੇ ਸੂਏ ਗੱਭਣ ਹੈ ਜੀ।
ਤੇ।
ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ ਜੀ।
ਹਾਂਜੀ,
ਦਸ ਲੀਟਰ ਮਿਲਕ ਤਿਆਰ ਹੈ ਜੀ।
ਠੀਕ ਆ ਜੀ।
ਹਾਂਜੀ
ਦਸ ਲੀਟਰ ਜਿਹੜਾ ਦੋਸਤੋ ਮਿਲਕ ਹੈਗੀ ਆ, ਤੇ ਦੂਜਾ ਸੂਆ ਤਕਰੀਬਨ ਔਨ ਪ੍ਰੈਜ਼ੈਂਟ ਜੇਕਰ ਆਪਾਂ ਗੱਲ ਕਰੀਏ ਤਾਂ ਪ੍ਰੈਜ਼ੈਂਟ ਦੇ ਵਿੱਚ ਹੁਣ ਦੂਜਾ ਸੂਆ ਜਿਹੜਾ ਚੱਲ ਰਿਹਾ ਤੇ ਸੈਕੰਡ ਟਾਈਮਰ ਆ, ਤੇ ਅੱਗੇ ਤੀਜੇ ਸੂਬੇ ਲਈ ਗੱਭ ਆ, ਤੇ ਤਿੰਨ ਮਹੀਨੇ ਦੀ ਚੈੱਕ ਪਾਸ ਆ। ਤਿੰਨ ਮਹੀਨੇ ਦੀ ਬਾਈ ਚੈੱਕ ਪਾਸ ਆ ਨਾ।
ਹਾਂਜੀ, ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਹੈ ਜੀ।
ਤੇ ਬੱਚਾ ਨੀਚੇ ਕੱਟੀ ਹੈ ਜੀ, ਮਗਰ ਕੱਟੀ ਆ।
ਕੱਟੀ ਹੈ ਜੀ ਮਗਰ ਇਹਦੇ। ਹਾਂਜੀ
ਸੋ ਮਗਰ ਕੱਟੀ ਆ ਦੋਸਤੋ, ਤੇ ਦਸ ਸੇਰ ਜਿਹੜਾ ਦਸ ਕਿਲੋ ਜਿਹੜਾ ਦੁੱਧ ਰੈਡੀ ਆ।
ਬਿਲਕੁਲ ਜਿਹੜਾ ਤੁਸੀਂ ਮੂੰਹ ਫੇਸ ਤੋਂ ਜਿਹੜਾ ਵੇਖ ਸਕਦੇ ਹੋ, ਐਦਾਂ ਦੀ ਜਿਹੜੀ ਫੇਸ ਦੀ ਕੁਆਲਿਟੀ ਆ, ਸਿੰਗਾਂ ਦੀ ਬਣਤਰ ਬੁਣਤਰ ਬੜੀ ਬੜੀ ਵਧੀਆ ਹੈਗੀ ਆ ਹਰ ਪਾਸਿਓਂ। ਆਹ ਵੇਖੋ, ਬਹਿਣੀ ਵਾਲੇ ਪਾਸੇ ਤੋਂ ਤੁਸੀਂ ਜਿਹੜੀ ਥਣਾਂ ਤੋਂ ਜ਼ਰੂਰ ਝਾਤ ਮਾਰ ਲਓ। ਠੀਕ ਹੈ ਜੀ, ਐਨ ਮੁੱਠੀ ਵਾਲਾ ਥਣ ਤੇ ਚਵਾਈ ਬਾਈ ਗੁਰਭੇਜ ਵਧੀਆ ਐਨ ਓਕੇ ਲੱਗੀ ਆ, ਕਿਉਂਕਿ ਐ ਨਾ ਵੀ ਕਿਸੇ ਭੈਣ ਭਰਾ ਨੇ ਮੰਨ ਲਓ ਵੀ ਦੂਰੋਂ ਆਉਣਾ ਤੇ ਆਪਣਾ ਦੱਸਣਾ ਫਰਜ਼ ਬਣਦਾ ਵੀ ਕਿਸੇ ਤਰ੍ਹਾਂ ਦਾ ਵੀ ਕੋਈ।
ਹਾਂਜੀ ਹਾਂਜੀ, ਓਕੇ ਚੁਆਈ ਨੰਬਰ ਇੱਕ ਨੰਬਰ ਹੈ ਜੀ। ਹਾਂਜੀ ਹਾਂਜੀ, ਚੁਆਈ ਇੱਕ ਨੰਬਰ ਹੈ, ਭੂਰ ਛਿੱਟਾ ਦੀ ਕੋਈ ਗਰੰਟੀ ਸਾਡੀ ਸਾਡੀ ਜੀ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਹਰ ਪਾਸਿਓਂ ਜਿਹੜੀ ਗਰੰਟੀ ਆ, ਬਾਈ ਕਹਿੰਦਾ ਵੀ ਤਿੰਨ ਮਹੀਨੇ ਦੀ ਚੈੱਕ ਪਾਸ ਬਾਈ ਹੋਰਾਂ ਨੇ ਆਪਣੇ ਡਾਕਟਰ ਤੋਂ ਕਰਾਈ ਸੀ। ਤੁਸੀਂ ਸਾਈ ਵਧਾਈ ਕਰਕੇ ਆਪਣਾ ਡਾਕਟਰ ਨਾਲ ਲੈ ਕੇ ਆ ਸਕਦੇ ਜੀ। ਕਿਉਂ ਵੀ ਬਾਈ ਗੁਰਭੇਜ?
ਬਾਈ ਜੀ, ਨਾਲ ਚੈੱਕ ਕਰਾ ਕੇ ਦਾਂਗੇ, ਜਾਂ ਤਾਂ ਡਾਕਟਰ ਲੈ ਆਓ ਨਾਲ।
ਠੀਕ ਹੈ ਜੀ, ਆਪਣਾ ਡਾਕਟਰ ਤੁਸੀਂ ਨਾਲ ਲੈ ਆਓ, ਸਾਈ ਬਿਆਨਾ ਕਰ ਲਿਓ ਵੀਰ ਉਹਨਾਂ ਨਾਲ, ਚੈੱਕ ਪਾਸ ਹੋਈ, ਪ੍ਰੋਪਰ ਥੱਲੇ ਮਿਲਕ ਹੋਇਆ ਤਾਂ ਤੁਸੀਂ ਜਿਹੜਾ ਸੌਦਾ ਕਰ ਲਿਓ।
ਹਾਂਜੀ।
ਤੇ ਬਾਈ ਗੁਰਭੇਜ, ਲੈ ਦੇ ਕਿੰਨਾ ਕਰਨਾ ਇਹਦਾ ਵੀਰ?
ਬਾਈ ਮੁੱਲ ਤੇ ਇਹਦਾ ਕਰਦੇ ਆ ਸੱਠ ਹਜ਼ਾਰ, ਬਾਕੀ ਮੌਕੇ ਤੇ ਵੇਖ ਲਾਂਗੇ ਜਿਵੇਂ।
ਹਾਂਜੀ, ਅੱਛਾ, ਹੁਣ ਡਿਮਾਂਡ ਸੱਠ ਹਜ਼ਾਰ ਦੀ ਆ।
ਹਾਂਜੀ।
ਠੀਕ ਆ, ਤੇ ਇਹਨੂੰ ਵੀਰ ਜੀ ਖੋਲ ਕੇ ਵਿਖਾਈਏ ਵੀਰਾਂ ਨੂੰ।
ਲਓ ਜੀ।
ਹਾਂਜੀ, ਸੱਠ ਹਜ਼ਾਰ ਦੋਸਤੋ ਜਿਹੜੀ ਕੀਮਤ ਆ, ਤਿੰਨ ਮਹੀਨੇ ਦੀ ਗੱਭਣ, ਚੈੱਕ ਪਾਸ, ਉੱਪਰੋਂ ਦਸ ਕਿਲੋ ਜਿਹੜਾ ਹਾਂ ਦੁੱਧ ਥੱਲੇ ਹੈਗਾ ਤੇ ਨਾਲ ਕੱਟੀ ਆ, ਕੱਟੀ ਤੇ ਮਿਲਦੀ ਆ। ਕਿਸੇ ਤਰ੍ਹਾਂ ਦਾ ਕੋਈ ਚਾੜ ਤੇ ਪਹਾੜੇ ਬੰਡੇ ਤੇ ਨਹੀਂ, ਬੱਚਾ ਛੱਡ ਕੇ ਤੁਸੀਂ ਚਵਾਈ ਜਿਹੜੀ ਆ ਕਰ ਸਕਦੇ ਜੇ। ਹੌਲੀ ਤੋਰ ਲਿਓ ਜੀ, ਇੱਥੇ ਦੋ ਮਿੰਟ ਡੱਕ ਲਈਏ ਜੀ, ਕੋਈ ਨਾ ਕੋਈ ਨਾ। ਠੀਕ ਹੈ ਜੀ। ਤੇ ਵੀਰ ਹੁਣਾਂ ਦੇ ਕੋਲ ਦੋਸਤੋ ਇਹ ਵੀ ਮੱਝ ਜਿਹੜੀ ਵਿਕਾਊ ਆ ਤੇ ਸੱਠ ਹਜ਼ਾਰ ਡਿਮਾਂਡ ਆ, ਬਾਕੀ ਲੈਸ ਹੋ ਜਾਏਗਾ ਵੀਰ, ਥੋੜਾ ਮਾਨਤਾਨ ਕਰ ਦੋਗੇ ਆਏ ਗਿਆ ਤਾਂ।
ਬਾਕੀ ਕਰ ਦਾਂਗੇ, ਮਾਨ ਕਰਾਂਗੇ ਜੀ, ਮਾਨ ਤਾਨ ਕਰ ਦਾਂਗੇ ਜੀ।
ਠੀਕ ਹੈ ਜੀ। ਤੇ ਇਸ ਤੋਂ ਬਾਅਦ ਬਾਕੀ ਮਿਲਦੀ ਮੱਝ ਜਿੱਦਾਂ ਵੀਰ ਦੱਸਤਾ ਵੀ ਕੱਟੀ ਤੇ ਮਿਲਦੀ ਹੈ, ਪਹਾੜੇ ਚਾੜ ਤੇ ਤਾਂ ਕੋਈ ਕੰਮ ਨਹੀਂ ਨਾ।
ਹਾਂਜੀ ਹਾਂਜੀ, ਕੱਟੀ ਤੇ ਮਿਲਦੀ ਹੈ ਜੀ। ਨਾ ਨਾ ਜੀ ਨਾ।
ਠੀਕ ਆ, ਕੱਟੀ ਇਹਦੀ ਵੀਰ ਦਿਖਾ ਦਈਏ ਕਿੱਥੇ।
ਹਾਂਜੀ, ਆਹ ਕੱਟੀ ਹੈ ਜੀ,
ਹਾਂ, ਆਹ ਕੱਟੀ ਹੈਗੀ ਆ ਦੋਸਤੋ ਨਾਲ। ਠੀਕ ਆ, ਬਾਕੀ ਤੁਸੀਂ ਐਸਟੀਮੇਟ ਲਗਾ ਸਕਦੇ ਜੇ, ਕੋਈ ਇੱਕੀਆਂ ਦਿਨਾਂ ਤੇ ਜਿਹੜੀ ਆ ਬਣ ਗਈ ਸੀਗੀ, ਨਵੇਂ ਦੁੱਧ ਹੋ ਗਈ ਸੀ। ਤਿੰਨ ਮਹੀਨੇ ਤਕਰੀਬਨ ਜਿਹੜੀ ਆ ਦੋਸਤੋ ਚਵਾਈ ਕਰਾਈ ਹੈ ਤੇ ਤਕਰੀਬਨ ਹੁਣ ਤਿੰਨ ਮਹੀਨੇ ਤੇ ਇੱਕੀ ਦਿਨ ਤੁਸੀਂ ਨੇੜੇ ਜਿਹੜਾ ਚਾਰ ਮਹੀਨੇ ਦੇ ਮੰਨ ਕੇ ਲੈ ਕੇ ਜਾ ਸਕਦੇ ਜੀ। ਠੀਕ ਹੈ ਜੀ, ਕੋਈ ਮਹੀਨੇ ਕੁ ਤੱਕ ਵੀ ਆਪਾਂ ਅੰਦਾਜ਼ਾ ਲਾ ਲੈਂਦੇ ਹਾਂ ਵੀ ਪਸ਼ੂ ਹਾਰ ਭਰਿਆ ਹੈ ਤੇ ਆਸ ਲੱਗਾ ਹੋਵੇਗਾ। ਇਸ ਤੋਂ ਬਾਅਦ ਬਾਈ ਗੁਰਭੇਜ ਇੱਕ ਲਾਸਟ ਐਂਡ ਫਾਈਨਲ ਤੇ ਆਪਣੇ ਕੋਲ ਜਰਸੀ ਵਹਿਰ ਆ ਗਈ।
ਜਰਸੀ ਗਾੜ ਹੈ ਜੀ।
ਤੇ ਵੀਰ ਜੀ ਕੀ ਡਿਟੇਲ ਆ ਕਰੀਏ ਸਾਂਝੀ?
ਤੇਰਾ ਹੀ ਦੂਜਾ ਸੂਆ ਚੱਲ ਰਿਹਾ ਹੈ, ਤੀਜੇ ਸੂਏ ਗੱਭਣ ਹੈ ਤਿੰਨਾਂ ਮਹੀਨਿਆਂ ਦੀ।
ਠੀਕ ਆ ਜੀ,
ਚੈੱਕ ਪਾਸ ਆ ਜੀ, ਪੰਜ ਕਿਲੋ ਦੁੱਧ ਤਿਆਰ ਹੈ ਜੀ।
ਤੇ ਦੋਨੋਂ ਟਾਈਮ ਤੇ ਮਿਲਦੀ ਹੈ?
ਹਾਂਜੀ, ਦੋਨੋਂ ਟਾਈਮ ਮਿਲਦੀ ਹੈ ਜੀ।
ਠੀਕ ਹੈ ਜੀ, ਚੈੱਕ ਪਾਸ ਤਿੰਨ ਮਹੀਨੇ ਦੀ ਹੋ ਗਈ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਜਰਸੀ ਵਹਿੜ ਆ ਦੋਸਤੋ ਤੇ ਪੰਜ ਕਿਲੋ ਜਿਹੜਾ ਦੁੱਧ ਆਏਗਾ ਦੋਨਾਂ ਟਾਈਮ ਦਾ, ਤੁਸੀਂ ਢਾਈ ਢਾਈ ਕਿਲੋ ਇੱਕ ਡੰਗ ਦਾ ਮੰਨ ਕੇ ਲੈ ਕੇ ਜਾ ਸਕਦੇ ਜੇ। ਬਾਕੀ ਵੀਰ ਜੀ ਥਣਾਂ ਦੀ ਕਿਸੇ ਪਾਸੇ ਕੋਈ ਦਿੱਕਤ ਵਾਲੀ ਗੱਲ ਤੇ ਨਹੀਂ ਕਿਸੇ?
ਨਾ ਜੀ ਨਾ, ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਜੀ, ਇੱਕ ਨੰਬਰ ਥਣ ਹੈ ਜੀ।
ਠੀਕ ਆ,
ਹਾਂਜੀ, ਚੁਆਈ ਆਦੀ ਕਰਕੇ ਤਸੱਲੀ ਕਰਕੇ ਲਿਜਾ ਸਕਦਾ ਜੀ।
ਠੀਕ ਹੈ ਵੀਰ।
ਹਾਂਜੀ।
ਜਰਸੀ ਦੀ ਇੱਕ ਵਾਰੀ ਫੇਸ ਦੀ ਕੁਆਲਿਟੀ ਮੈਂ ਤੁਹਾਨੂੰ ਦਿਖਾ ਦਿੰਦਾ ਜੀ। ਠੀਕ ਹੈ ਜੀ। ਆਹ ਜਿਹੜਾ ਮੂੰਹ ਮੱਥਾ, ਅੱਗੇ ਸੂਏ ਤੀਜੇ ਲਈ ਗੱਭ ਆ ਜਾਂ ਦੂਜੇ ਲਈ ਜੀ?
ਤੀਜਾ ਗੱਭ ਹੈ ਜੀ।
ਅੱਗੇ ਤੀਜੇ ਲਈ ਗੱਭਣ ਤੇ ਪ੍ਰੈਜ਼ੈਂਟ ਦੇ ਵਿੱਚ ਹੁਣ ਜਿਹੜਾ ਦੋਸਤੋ ਸੈਕੰਡ ਟਾਈਮ ਆ, ਦੂਜਾ ਸੂਆ ਚੱਲ ਰਹੀ ਆ ਤੇ ਪੰਜ ਕਿਲੋ ਤੁਸੀਂ ਦੁੱਧ ਦੀ ਤਸੱਲੀ ਕਰ ਲਿਓ। ਬੇਸ਼ੱਕ ਸਾਈ ਬਿਆਨਾ ਕਰਕੇ ਡਾਕਟਰ ਤੋਂ ਤੁਸੀਂ ਜਿਹੜੀ ਹੈਗੀ ਆ ਚੈੱਕ ਪਾਸ ਆਪਦੇ ਹੱਥੀਂ ਵੀ ਕਰਵਾ ਕੇ ਐਨੀਮਲ ਲੈ ਕੇ ਜਾ ਸਕਦੇ ਹੋ। ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ। ਬਾਈ ਗੁਰਭੇਜ ਨੂੰ ਖੋਲ ਕੇ ਦਿਖਾਈਏ ਵੀਰ।
ਲਓ ਜੀ।
ਬੱਚਾ ਇਹਦੇ ਨਾਲ ਵੀਰ ਹੈਗਾ ਕੋਈ?
ਨਹੀਂ, ਬੱਚਾ ਨਹੀਂ ਹੈ।
ਬਿਨ ਬੱਚੇ ਤੋਂ ਨਾ ਜੀ?
ਹਾਂਜੀ।
ਠੀਕ ਹੈ, ਬਿਨ ਬੱਚੇ ਤੋਂ ਆ ਤੇ ਚਾਟ ਤੇ ਪਹਾੜੇ ਬੰਡੇ ਤੇ ਜਿਹੜੀ ਦੋਸਤੋ ਮਿਲਦੀ ਆ। ਠੀਕ ਆ। ਹਾਈਟ ਨਾਰਮਲ ਜਿਹੜੀ ਹੈਗੀ ਆ ਜਰਸੀ ਦੇ ਵਿੱਚ, ਮੋਸਟਲੀ ਵੀਰਾਂ ਨੂੰ ਪਤਾ ਹੀ ਹੁੰਦਾ ਵੀ ਤਕਰੀਬਨ ਮੀਡੀਅਮ ਹਾਈਟ ਦੇ ਵਿੱਚ ਜਰਸੀ ਜਿਹੜੀ ਆਉਂਦੀ ਆ ਤੇ ਬਾਕੀ ਚਾਲ ਚੂਲ ਵੀ ਚੰਗੀ ਹੈ ਜਰਸੀ ਦੀ। ਠੀਕ ਹੈ ਜੀ। ਤੇ ਬਰੀਡ ਦੇ ਵਿੱਚ ਵਹਿੜ ਆ। ਤੇ ਅੱਛਾ ਵੀਰ, ਕਿੰਨਾ ਕੁ ਮੁੱਲ ਫਿਰ ਇਹਦਾ ਕੀਤਾ, ਕੀ ਲੈ ਦੇ ਆ?
ਬਾਈ, ਮੁੱਲ ਦਾ ਲੈਣ ਦੇਣ ਪੰਦਰਾਂ ਹਜ਼ਾਰ ਰੁਪਈਆ ਕੀਤਾ ਜੀ।
ਪੰਦਰਾਂ ਹਜ਼ਾਰ ਜੀ।
ਹਾਂਜੀ।
ਠੀਕ ਆ, ਪੰਦਰਾਂ ਹਜ਼ਾਰ ਜਿਹੜਾ ਦੋਸਤੋ ਲੈ ਦੇ ਆ। ਠੀਕ ਹੈ ਜੀ। ਪੰਦਰਾਂ ਹਜ਼ਾਰ ਬਾਈ ਫਿਰ ਇੱਕ ਤਾਂ ਨਾਰਮਲ ਰੇਟ ਹੀ ਆ ਵੀ ਇਹਦੇ 'ਚ ਇੱਥੋਂ ਕੁ ਤੱਕ ਹੀ ਜਾਂ ਕੋਈ
ਹਾਂਜੀ ਹਾਂਜੀ, ਨਾਰਮਲ ਜੀ, ਕੋਈ ਮਾਣ ਤਾਣ ਕਰ ਦਾਂਗੇ, ਚਾਹ ਪਾਣੀ।
ਕੋਈ ਰੱਸਾ ਛੜਾਈ ਵਾਲਾ ਕੰਮ ਹੀ ਆ ਵੀ ਕਹਿਣ ਤੋਂ ਭਾਵੇਂ ਵੀ ਜਰਸੀ ਗੱਭ ਵੀ ਚੈੱਕ ਪਾਸ ਆ।
ਹਾਂਜੀ, ਕਰ ਦਾਂਗੇ ਜੀ, ਕਰ ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ ਬਾਕੀ ਇਹ ਵੀਰ ਗੁਰਭੇਜ ਸੀ, ਇਹਨਾਂ ਦੇ ਕੋਲ ਤਿੰਨ ਐਨੀਮਲ ਆਪਾਂ ਤੁਹਾਨੂੰ ਪ੍ਰੋਪਰ ਇਨਫੋਰਮੇਸ਼ਨ ਸਮੇਤ ਜਿਹੜੇ ਕਵਰ ਕਰ ਦਿੱਤੇ ਆ ਤੇ ਚਾਹਵਾਨ ਵੀਰ ਤੁਸੀਂ ਜਰੂਰ ਵੀਰ ਹੁਣਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਬਾਈ ਗੁਰਭੇਜ, ਇੱਕ ਸੰਪਰਕ ਨੰਬਰ ਵੀਰ ਕੀ ਨੇ?
ਪਚਾਨਵੇਂ ਨੌ ਸੌ ਇੱਕੀ
ਪਚਾਨਵੇਂ ਨੌ ਸੌ ਇੱਕੀ
ਹਾਂਜੀ,
ਚੁਤਾਲੀ ਨੌ ਚੌਵੀ।
ਚੁਤਾਲੀ ਨੌ ਚੌਵੀ।
ਠੀਕ ਹੈ ਜੀ। ਇਹ ਸੰਪਰਕ ਨੰਬਰ ਆਪਣੇ ਕੋਲ ਹੀ ਹੁੰਦੇ ਹਨ ਜੀ।
ਹਾਂਜੀ ਹਾਂਜੀ।
ਠੀਕ ਆ। ਸੋ ਦੋਸਤੋ ਇਹ ਸਨ ਬਾਈ ਗੁਰਭੇਜ ਤੇ ਘਰ ਦੇ ਜਿਹੜੇ ਹੋਮ ਬਰੀਡ ਘਰ ਦੇ ਪਸ਼ੂ ਐਨੀਮਲ ਜਿਹੜੇ ਦੋਸਤੋ ਤਿੰਨ ਵਿਕਾਊ ਨੇ ਵੀਰ ਹੁਣਾਂ ਦੇ ਕੋਲ। ਠੀਕ ਹੈ ਜੀ। ਦੋ ਮੱਝਾਂ ਦਿਖਾਈਆਂ ਨੇ ਪ੍ਰੋਪਰ ਆਪਾਂ ਤੁਹਾਨੂੰ ਤੇ ਪੂਰੀ ਇਨਫੋਰਮੇਸ਼ਨ ਆਪਾਂ ਲੈ ਕੇ ਵੀਰ ਤੋਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਪਿੰਡ ਮੱਬੋਕੇ ਹੈਗਾ ਦੋਸਤੋ, ਤਹਿਸੀਲ ਮਮਦੋਟ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਹੈਗਾ। ਠੀਕ ਹੈ ਜੀ। ਘਰ ਵਿਜ਼ਿਟ ਕਰਕੇ ਤਸੱਲੀ ਤੁਸੀਂ ਕਰਕੇ ਐਨੀਮਲ ਖਰੀਦ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।